ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੰਜਾਬ ਸਰਕਾਰ ਦੇ ਪੈਨਸ਼ਨਰਾਂ ਨੂੰ 1/1/16 ਤੋਂ 30/6/21 ਤੱਕ ਦੇ ਵੱਖ-ਵੱਖ ਉਮਰ ਗਰੁੱਪ ਅਨੁਸਾਰ ਮਿਲਣ ਵਾਲੇ ਬਕਾਏ ਦੀ ਪ੍ਰਾਪਤੀ ਲਈ ਦਰਪੇਸ਼ ਮੁਸ਼ਕਲਾਂ ਤੇ ਉਹਨਾਂ ਦੇ ਹੱਲ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬ ਗਵਰਨਮੈਂਟ ਪੈਨਸ਼ਨਰਸ ਐਸੋਸੀਏਸ਼ਨ, ਜੋ ਕਿ ਇੱਕ ਰਜਿਸਟਰਡ ਸੰਸਥਾ ਹੈ, ਇਸ ਦੇ ਅਹੁਦੇਦਾਰਾਂ ਸਰਦਾਰ ਭਜਨ ਸਿੰਘ ਗਿੱਲ ਸੂਬਾ ਪ੍ਰਧਾਨ, ਸੁਰਿੰਦਰ ਰਾਮ ਕੁੱਸਾ ਜਨਰਲ ਸਕੱਤਰ ਤੇ ਸਮੂਹ ਕਮੇਟੀ ਮੈਂਬਰਾਂ ਵੱਲੋਂ ਪੈਨਸ਼ਨਰਾਂ ਨੂੰ 1/1/16 ਤੋਂ 30/6/2021 ਦੇ ਬਕਾਏ ਦੇ ਭੁਗਤਾਨ ਵਿੱਚ ਆ ਰਹੀਆਂ ਦਿੱਕਤਾਂ ਦੇ ਹੱਲ ਲਈ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਨੂੰ ਇੱਕ ਵਧੀਆ ਉਪਰਾਲਾ ਹੀ ਕਿਹਾ ਜਾ ਸਕਦਾ ਹੈ। ਸਤਿਕਾਰਯੋਗ ਪੈਨਸ਼ਨਰ ਸਾਥੀਆਂ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਦੁਆਰਾ ਲਿਖਿਆ ਗਿਆ ਹੈ ਕਿ ਬਹੁਤ ਸਾਰੇ ਸਾਥੀਆਂ ਦੇ ਫੋਨ ਆਉਂਦੇ ਹਨ ਕਿ ਸਾਡਾ ਉਪਰੋਕਤ ਬਕਾਇਆ ਨਹੀਂ ਪਿਆ, ਸਾਡੇ ਬਕਾਏ ਵਿੱਚੋਂ ਟੈਕਸ ਕੱਟ ਲਿਆ ਗਿਆ ਹੈ, ਮੇਰੇ ਸਪਾਊਸ ਦੀ ਮੌਤ ਹੋ ਚੁੱਕੀ ਹੈ, ਬਕਾਏ ਦਾ ਕੀ ਬਣੂ? ਕਈਆਂ ਦੇ ਬੱਚਿਆਂ ਵੱਲੋਂ ਫੋਨ ਆਉਂਦੇ ਹਨ ਕਿ ਸਾਡੇ ਦੋਵੇਂ ਮੰਮੀ ਡੈਡੀ ਚਲੇ ਗਏ ਹਨ, ਉਹਨਾਂ ਦਾ ਬਕਾਇਆ ਕਿਸ ਨੂੰ ਤੇ ਕਿਵੇਂ ਮਿਲੂ? ਆਗੂਆਂ ਵੱਲੋਂ ਸਪਸ਼ਟ ਕੀਤਾ ਗਿਆ ਹੈ ਕਿ ਅਜੇ ਮਿਤੀ 1/10/2024 ਨੂੰ 85 ਸਾਲ ਦੀ ਉਮਰ ਪਾਰ ਕਰ ਚੁੱਕੇ ਪੈਨਸ਼ਨਰਾਂ ਦੇ ਬਕਾਏ ਪੈਣ ਦਾ ਅਮਲ ਚੱਲ ਰਿਹਾ ਹੈ। ਕਈ ਪੈਨਸ਼ਨਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡਾ ਇਨਕਮ ਟੈਕਸ ਕੱਟ ਲਿਆ ਗਿਆ ਹੈ, ਬੈਂਕ ਵੱਲੋਂ ਟੈਕਸ ਕੱਟਣਾ ਗਲਤ ਹੈ, ਪਰ ਜੇਕਰ ਕੱਟਿਆ ਗਿਆ ਹੈ ਤਾਂ ਬੈਂਕ ਨੂੰ ਅਰਜ਼ੀ ਲਿਖ ਕੇ ਦਿਓ ਕਿ ਮੈਂ 7 ਲੱਖ ਦੀ ਆਮਦਨ ਟੈਕਸ ਰੇਂਜ ਵਿੱਚ ਨਹੀਂ ਆਉਂਦਾ, ਕਿਰਪਾ ਕਰਕੇ ਮੇਰਾ ਕੱਟਿਆ ਹੋਇਆ ਇਨਕਮ ਟੈਕਸ ਵਾਪਸ ਮੇਰੇ ਖਾਤੇ ਵਿੱਚ ਪਾਇਆ ਜਾਵੇ। ਫਿਰ ਵੀ ਜੇਕਰ ਕੱਟਿਆ ਗਿਆ ਟੈਕਸ ਵਾਪਸ ਨਹੀਂ ਕੀਤਾ ਜਾਂਦਾ ਤਾਂ ਉਹ ਰਿਟਰਨ ਭਰਨ ਤੋਂ ਬਾਅਦ ਉਹ ਕੱਟੀ ਗਈ ਰਕਮ ਵਾਪਸ ਮਿਲ ਜਾਵੇਗੀ। ਜਿਹੜੇ ਸਾਥੀ ਆਪਣੇ ਸਪਾਊਸ ਦੀ ਮੌਤ ਤੋਂ ਬਾਅਦ ਫੈਮਿਲੀ ਪੈਨਸ਼ਨ ਲੈ ਰਹੇ ਹਨ, ਪਰ ਸਪਾਊਸ ਦਾ ਬੈਂਕ ਖਾਤਾ ਬੰਦ ਹੋ ਗਿਆ ਹੈ, ਤਾਂ ਉਹ ਸਾਥੀ ਖਜ਼ਾਨਾ ਅਫਸਰ ਨੂੰ ਲਿਖ ਕੇ ਦੇਣ ਕਿ ਮੇਰੇ ਸਪਾਊਸ ਦੀ ਮੌਤ ਹੋ ਚੁੱਕੀ ਹੈ, ਉਹਦਾ ਖਾਤਾ ਬੰਦ ਹੋ ਚੁੱਕਿਆ ਹੈ ਤੇ ਉਸ ਦਾ ਬਣਦਾ ਬਕਾਇਆ ਮੇਰੇ ਖਾਤੇ ਵਿੱਚ ਪਾਇਆ ਜਾਵੇ। ਪੀਪੀਓ ਨੰਬਰ ਦੀ ਕਾਪੀ ਦੇ ਦੋਵੇਂ ਸਫੇ ਤੇ ਫੈਮਿਲੀ ਪੈਨਸ਼ਨ ਲੈ ਰਹੇ ਵਾਰਸ ਦੇ ਅਕਾਊਂਟ ਨੰਬਰ ਦੀ ਫੋਟੋ ਕਾਪੀ ਖਜ਼ਾਨਾ ਦਫ਼ਤਰ ਰਾਹੀਂ ਬੈਂਕ ਬ੍ਰਾਂਚ ਨੂੰ ਭਿਜਵਾਈ ਜਾਵੇ, ਤਾਂ ਜੋ ਬੈਂਕ ਬ੍ਰਾਂਚ ਮੈਨੇਜਰ ਨੂੰ ਅਗਲੇਰੀ ਕਾਰਵਾਈ ਹਿੱਤ ਦੇ ਦਿੱਤੀ ਜਾਵੇ। ਜਿਹੜੇ ਦੋਹਾਂ ਜੀਆਂ ਦੀ ਮੌਤ ਹੋ ਚੁੱਕੀ ਹੈ, ਉਹਨਾਂ ਦਾ ਬਕਾਇਆ ਲੈਣ ਲਈ ਲੀਗਲ ਆਇਰ ਯਾਨੀ ਕਾਨੂੰਨੀ ਵਾਰਸ ਹੋਣ ਦਾ ਸਰਟੀਫਿਕੇਟ ਕਚਹਿਰੀਆਂ, ਤਹਿਸੀਲਦਾਰ ਤੋਂ ਬਣਵਾ ਕੇ ਬੈਂਕ ਬ੍ਰਾਂਚ ਨੂੰ ਦੇ ਦਿੱਤਾ ਜਾਵੇ। ਜੇਕਰ ਲੀਗਲ ਹਾਇਰ ਯਾਨੀ ਕਾਨੂੰਨੀ ਵਾਰਸ ਇੱਕ ਤੋਂ ਵੱਧ ਹਨ, ਤਾਂ ਕਿਸੇ ਇੱਕ ਦੇ ਹੱਕ ਵਿੱਚ ਲਿਖਵਾ ਕੇ ਉਹਦਾ ਖਾਤਾ ਖੁਲਵਾ ਕੇ ਬਕਾਇਆ ਉਸ ਵਿੱਚ ਪਾਉਣ ਦੀ ਅਰਜ਼ੀ ਬੈਂਕ ਬ੍ਰਾਂਚ ਜਾਂ ਖਜ਼ਾਨਾ ਅਫਸਰ ਨੂੰ ਦੇ ਦਿੱਤੀ ਜਾਵੇ। ਸੋ ਆਸ ਕਰਦੇ ਹਾਂ ਕਿ 1/1/16 ਤੋਂ 30/6/21 ਤੱਕ ਦੇ ਬਕਾਏ ਸੰਬੰਧੀ ਸਾਰੀ ਤਰ੍ਹਾਂ ਦੇ ਡਾਊਟਸ ਕਲੀਅਰ ਹੋ ਗਏ ਹੋਣਗੇ। ਜੇਕਰ ਫਿਰ ਵੀ ਕਿਸੇ ਕਿਸਮ ਦਾ ਸ਼ੰਕਾ ਰਹਿ ਗਿਆ ਹੋਵੇ ਤਾਂ ਪੰਜਾਬ ਗਵਰਨਮੈਂਟ ਪੈਨਸ਼ਨਰਸ ਐਸੋਸੀਏਸ਼ਨ ਦੇ ਆਗੂਆਂ ਨਾਲ ਫੋਨ ਤੇ ਸੰਪਰਕ ਕਰਕੇ ਜਾਣਕਾਰੀ ਲਈ ਜਾ ਸਕਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।